ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਦਾ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ Jot Dairy Farm Mehta ਤੇ। ਜਿਹੜੇ ਵੀ ਸੱਜਣ ਮਿੱਤਰ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਆਪਣੇ ਚੈਨਲ ਨੂੰ ਫੋਲੋ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪੁੱਜਦੀ ਹੋਵੇ। ਤੇ ਆਪਣਾ ਤਾਂ ਪਿੰਡ ਮਿੱਤਰੋ ਤੁਹਾਨੂੰ ਪਤਾ ਮਹਿਤਾ ਗਾ, ਜ਼ਿਲ੍ਹਾ ਬਰਨਾਲਾ ਗਾ। ਤੇ ਜਿਹੜੇ ਵੀ ਸੱਜਣ ਮਿੱਤਰ ਨੇ ਕਈ ਵਾਰ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 9779159511। ਅੱਜ ਦੀ ਵੀਡੀਓ ਵਿੱਚ ਨਾ ਪੰਜ ਕੱਟੀਆਂ ਲੈ ਕੇ ਆਏ ਆ ਤੇ ਬਾਈ ਨਾਲ ਸਾਰੇ ਮਾਲਕ ਨਾਲ ਗੱਲਬਾਤ ਕਰਾਂਗੇ ਤੇ ਡਿਟੇਲ ਲਵਾਂਗੇ ਕਿੰਨੀ ਉਮਰ ਆ ਤੇ ਕਿੰਨਾ ਕਿੰਨਾ ਰੇਟ ਆ, ਤੇ ਬਾਕੀ ਗੱਲਬਾਤ ਕਰਦੇ ਮਾਲਕ ਤੋਂ, ਜੋ ਵੀ ਜਾਣਕਾਰੀ ਹੋ ਮਾਲਕ ਤੋਂ ਤੁਹਾਨੂੰ ਦਵਾ ਦਾਂਗੇ।
ਇਹ ਚੜਾ ਦਿਓ ਜੀ, ਪਾ ਦਿਓ।
ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ?
ਠੀਕ ਠਾਕ, ਤੁਸੀਂ ਦੱਸੋ ਜੀ?
ਵਧੀਆ ਜੀ। ਤੇ ਨਾਮ ਤੇ ਐਡਰੈਸ ਬੋਲ ਦਿਓ ਜੀ ਤੁਹਾਡਾ।
ਨਾਮ ਰਮਨ ਹੈ ਜੀ ਆਪਣਾ, ਪਿੰਡ ਹਰੀਗੜ੍ਹ ਜੀ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਜ਼ਿਲ੍ਹਾ ਬਰਨਾਲਾ। ਤੇ ਫੋਨ ਨੰਬਰ ਬੋਲ ਦਿਓ ਬਾਈ ਜੀ।
ਹਾਂਜੀ, 883776 ਜੀ 68046 ਜੀ।
68046। ਤੇ ਬਾਈ ਦਾ ਫੋਨ ਨੰਬਰ ਹੈਗਾ।
ਹਾਂਜੀ
ਤੇ ਬਾਕੀ ਪਹਿਲ ਤੋਂ ਆ ਜਾਓ ਜੀ। ਹਾਂਜੀ ਬਾਈ ਜੀ, ਕਿੰਨੀ ਉਮਰ ਹੈ ਜੀ ਕੱਟੀ ਦੀ?
ਹਾਂਜੀ। ਇਹ ਕੱਟੀ ਤਕਰੀਬਨ 1.75 ਸਾਲ ਦੀ ਹੈ ਜੀ।
1.75 ਸਾਲ ਦੀ ਉਮਰ ਆ। ਝੋਲੀ ਝਾਲੀ ਚੈੱਕ ਕਰਾ ਦਿਓ ਬਾਈ।
ਹਾਂਜੀ, ਝੋਲੀ ਦੇਖੋ ਜੀ।
ਮੁੱਲ ਬਾਈ ਫੋਨ ਤੇ ਹੋਣਗੇ ਕਿ
ਨਹੀਂ, ਮੁੱਲ ਫੋਨ ਤੇ ਦੱਸਾਂਗੇ ਜੀ।
ਮੁੱਲ ਫੋਨ ਦਾ? ਚਾਰ ਥਣ ਨੇ ਪੂਰੇ, ਚੰਗੀ ਝੋਲੀ ਹੈਗੀ। ਤੇ ਕੱਟੀ ਦਾ ਫੇਸ ਫੂਸ ਚੈੱਕ ਕਰਾ ਦਿਓ, ਮਾੜਾ ਫੇਸ ਦਿਖਾ ਦੇ ਵੀਰੇ ਕੱਟੀ।
ਹਾਂਜੀ,
ਬਹੁਤ ਚੰਗੀ ਕੱਟੀ ਆ। ਤੇ ਕਿੰਨੇ ਮਹੀਨੇ ਦੀ ਕਿਹਾ ਜੀ?
ਇਹ 1.75 ਸਾਲ ਦੀ ਹੈ ਜੀ, ਬਿਲਕੁਲ ਖੀਰੀ ਕੱਟੀ ਹੈ ਜੀ।
1.75 ਸਾਲ ਦੀ ਕੱਟੀ ਆ। ਖੀਰੀ ਕੱਟੀ ਮੰਨ ਕੇ ਚਲੋ ਕਿੰਨੇ ਕੁ ਟਾਈਮ 'ਚ ਤਿਆਰ ਹੋ ਜੂ?
ਬਸ ਇਹ 5-7 ਮਹੀਨੇ ਸਾਹਮਣੇ ਪਊ ਜੀ, ਕੋਈ ਜ਼ਿਆਦਾ ਨਹੀਂ।
ਠੀਕ ਆ ਬਾਈ ਜੀ। ਹਾਂ, ਰੇਟ ਇਹਦਾ ਫੋਨ ਤੇ ਹੋਊਗਾ।
ਹਾਂਜੀ,
ਚਲੋ ਜੀ ਨੰਬਰ 2 ਤੇ ਜੀ, ਇਹਦਾ ਕੀ ਰੇਟ ਆ ਜੀ?
ਇਹਦਾ ਮੁੱਲ ਜੀ, ਇਹਦਾ ਰੇਟ ਵੀ ਫੋਨ ਤੇ ਦੱਸਾਂਗੇ ਜੀ।
ਉਮਰ 1.5 ਸਾਲ।
ਇਹਦੀ ਉਮਰ 1.5 ਸਾਲ ਹੈ ਜੀ। ਹਾਂਜੀ,
ਥੋੜੀ ਜਿਹੀ ਮੰਨ ਕੇ ਡਰਦਾ ਪਸ਼ੂ ਤੇ।
ਇਹ ਅੱਜ ਹੀ ਆਈ ਹੈ ਨਾ ਜੀ, ਅੱਜ ਹੀ ਆਏ ਕਰਕੇ ਥੋੜਾ ਜਿਹਾ ਓਪਰਾ ਜਿਹਾ ਕਰਦੀ ਹੈ ਜੀ।
ਅੱਛਾ ਜੀ, ਝੋਲੀ ਝਾਲੀ ਇਹਦੀ ਵੀ ਚਾਰ ਥਣ ਨੇ।
ਹਾਂਜੀ
ਇੱਕ ਬਾਈ ਜਿਵੇਂ ਲੰਗ ਲੁੰਗ ਦੀ ਝੋਲੀ ਝਾਲੀ ਦੀ।
ਹਾਂਜੀ ਹਾਂਜੀ, ਆਪਣੀ ਗਾਰੰਟੀ ਹੋ ਜੀ ਸਾਰੀ।
ਠੀਕ ਆ ਜੀ।
ਹਾਂਜੀ, ਇਹ ਚੀਜ਼ਾਂ ਦੀ ਜੀ।
ਇਹਦੀ ਕਿੰਨੀ ਉਮਰ ਹੈ?
ਇਹਦੀ ਵੀ 1.5 ਸਾਲ ਉਮਰ ਹੈ ਜੀ।
1.5 ਸਾਲ।
ਹਾਂਜੀ,
ਬਾਕੀ ਬਾਈ ਕਹਿੰਦਾ ਲੰਗ ਵਗੈਰਾ ਦੀ ਥਣਾ ਥੁਣਾ ਦੀ ਆਪਣੀ ਗਾਰੰਟੀ। ਤੇ ਨੰਬਰ 3 ਤੇ ਵੀਰੇ।
ਚਾਰੇ ਚਾਰ ਥਣ ਮਿਲਣਗੇ, ਕੋਈ ਕੂੜ ਸੰਖ ਨਹੀਂ ਮਿਲੂ ਜੀ ਨਾਲ। ਜੋ ਗੱਲ ਕੋਈ ਅੱਖ ਦੇ ਵਿੱਚ ਜਾਂ ਕੋਈ ਲੱਤ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਇਹਦੇ ਵਿੱਚ ਹੈ ਨਹੀਂ ਗਾ ਜੀ।
ਹਾਂਜੀ, ਬਾਕੀ ਬਾਈ ਦਾ ਸਾਫ਼ ਕੰਮ ਹੈਗਾ।
ਹਾਂਜੀ,
ਤੇ ਬਾਈ 3 ਨੰਬਰ ਤੇ ਆ ਜਾਓ। ਇਹ ਵੀ ਕੱਟੀ ਨੀਲੀ ਦੇ ਬਈ ਗ੍ਰੇਡਡ ਚ ਪੈਂਦੀ ਆ ਤੇ ਝੋਲੀ ਚਾਰ ਥਣ ਇਹਦੇ ਵੀ ਆ ਤੇ ਨੀਲੀ ਦਾ ਵੀ ਗ੍ਰੇਡਡ ਹੈਗੀ। ਤੇ ਕੱਟੀ ਦੇ ਸਿੰਗ ਸੁੰਗ ਬਹੁਤ ਸੋਹਣਾ ਗਾ ਤੇ ਮੂੰਹ ਤੇ ਕੱਟ ਵੀ ਆ। ਬਾਕੀ ਜੋ ਵੀ ਇਹ ਕਿੰਨੀ ਉਮਰ ਹੈ ਵੀਰੇ?
ਇਹ 1.5 ਸਾਲ ਦੀ ਹੈ ਵੀਰ।
1.5 ਸਾਲ ਦੀ ਇਹਦੀ ਉਮਰ ਆ।
ਹਾਂਜੀ,
ਕਿੰਨੇ ਟਾਈਮ 'ਚ ਤਿਆਰ ਹੋ ਜੂ ਵੀਰੇ?
ਇਹ ਬਸ ਸਾਲ ਕੁ ਸਾਹਮਣੇ ਪਊ ਜੀ।
ਠੀਕ ਆ ਬਾਈ ਜੀ, ਸਾਲ ਕੇ ਬਾਈ ਕਹਿੰਦਾ ਸਾਹਮਣੇ ਪਊਗੀ।
ਹਾਂਜੀ
ਤੇ ਨੰਬਰ 4 ਤੇ ਬਾਈ, ਨੰਬਰ ਥੋੜੀ ਜਿਹੀ ਫਿੱਕੀ ਜ਼ਰੂਰ ਆ ਕੱਟੀ ਹਨਾ ਬਾਈ ਰਮਣੇ।
ਹਾਂਜੀ ਹਾਂਜੀ ਹਾਂਜੀ, ਇਹ ਸਾਲ ਦੀ ਹੈ ਜੀ ਹਜੇ।
ਇਹ ਕਿੰਨੇ ਟਾਈਮ ਦੀ ਹੈ ਜੀ? ਸਾਲ ਦੀ ਕੱਟੀ ਆ।
ਹਾਂਜੀ
ਚਲੋ ਬਾਕੀ ਤਿਆਰ ਹੋ ਜੂਗੀ ਖੁਰਾਕ ਖਰੂਕ ਨਾਲ।
ਹਾਂਜੀ ਹਾਂਜੀ
ਝੋਲੀ ਝਾਲੀ ਇਹਦੀ ਵੀ, ਚਾਰ ਥਣ ਇਹਦੇ ਵੀ ਬਹੁਤ ਵਧੀਆ ਬਣ ਜਾਣੀ ਆ। ਬਾਕੀ ਫੀਡ ਫੂਡ ਸਟਾਰਟ ਕਰਤੀ ਕਿਸੇ ਨੇ ਸੱਜਣ ਮਿੱਤਰ ਨੇ। ਬਾਕੀ 5 ਨੰਬਰ ਬਾਈ ਜੀ, ਇਹਦੀ ਕਿੰਨੀ ਉਮਰ ਹੈ ਜੀ?
ਹਾਂਜੀ, ਇਹ ਵੀ ਸਾਲ ਦੀ ਕੱਟੀ ਹੈ ਜੀ।
ਸਾਲ ਦੀ, ਚਾਰ ਥਣ ਇਹਦੇ ਵੀ ਚਾਰ ਨੇ।
ਹਾਂਜੀ ਹਾਂਜੀ
ਬਾਕੀ ਬਾਈ ਕਹਿੰਦਾ ਸਾਰੀਆਂ ਦੀ ਉਮਰ ਬਾਕੀ ਨੇ ਦੱਸਤੀ ਬਾਈ ਨੇ। ਰੇਟ ਬਾਈ ਦੇ ਫੋਨ ਤੇ ਹੋਣਗੇ।
ਤੇ ਇਹਦੀ ਉਮਰ ਸਾਲ ਦੀ ਹੈ ਜੀ?
ਹਾਂਜੀ, ਸਾਲ ਦੀ ਹੈ, ਦੋਨਾਂ ਕੱਟਿਆਂ ਦੀ ਸਾਲ ਦੀ ਹੈ ਜੀ।
ਤੇ ਕੋਈ ਸੀਮਨ ਸੂਮਨ ਦਾ ਕਨਫਰਮ ਤਾਂ ਨਹੀਂ ਕਿ ਵੈਸੇ?
ਨਹੀਂ ਜੀ, ਇਹ ਕੋਈ ਆਪਣਾ ਵਪਾਰ ਦਾ ਕੰਮ ਹੈ ਜੀ, ਹਨਾ ਜੀ, ਐਵੇਂ ਅਗਲਾ ਕੋਈ ਕੁਛ ਕਹਿੰਦੇ, ਆਪਾਂ ਐਵੇਂ ਝੂਠ ਮਾਰਦੇ ਜੀ ਫਲਾਣਾ ਐਵੇਂ 45 ਦਾ ਜੀ।
ਹਾਂ ਵੀ ਇਹ ਬਹੁਤ ਵਧੀਆ ਕੰਮ ਹੈ ਜੀ।
ਦੇਖੋ ਇਹ ਜੋ ਚੀਜ਼ ਆ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ ਬਾਈ ਜੀ, ਧੰਨਵਾਦ ਜੀ ਬਾਈ ਜੀ।
ਹਾਂਜੀ।
ਤੇ ਨੰਬਰ ਆਪਦਾ ਦੁਬਾਰਾ ਤੋਂ ਇੱਕ ਵਾਰੀ ਫੇਰ ਬੋਲ ਦਿਓ।
8837 666 ਜੀ ਤੇ 68046 ਜੀ।
ਠੀਕ ਆ ਬਾਈ ਜੀ, ਧੰਨਵਾਦ ਜੀ। ਆਪਣੇ ਚੈਨਲ ਤੇ ਜਿੰਨੇ ਵੀ ਦੋਸਤ ਮਿੱਤਰ ਜੁੜੇ ਹੋਏ ਨੇ, ਆਪਣੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪੁੱਜਦੀ ਹੋਇਆ ਕਰੂਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।